ਮੈਂ ਸੱਚੀ ਗੱਲ ਦੱਸ ਰਿਹਾ ਆਪਣੇ ਪਰਸਨਲ ਐਕਸਪੀਰੀਅੰਸ ਦੇ ਨਾਲ, ਤੁਸੀਂ ਜ਼ਿੰਦਗੀ 'ਚ ਕੁਝ ਵੀ ਪਾਉਣਾ ਨਾ, ਮੈਂ ਆਪਣੇ ਤੋਂ ਛੋਟਿਆਂ ਨੂੰ ਦੱਸ ਰਿਹਾ, ਵੱਡਿਆਂ ਨੂੰ ਮੈਂ ਨਹੀਂ ਦੱਸਣਾ। 5 ਮਿੰਟ ਆਪਣੇ ਆਪ ਦੇ ਲਈ ਜੇ ਤੁਸੀਂ ਕੱਢਣਾ ਸਟਾਰਟ ਕਰਦੇ ਹੋ, ਮੈਨੂੰ ਲੱਗਦਾ ਤੁਸੀਂ ਜੋ ਮਰਜ਼ੀ ਪਾ ਸਕਦੇ ਹੋ, ਜੋ ਤੁਸੀਂ ਸੋਚੋਗੇ ਉਹੀ ਹੋਣਾ।
ਆਪਣੇ ਸ਼ੋਅ ਦੇ ਵਿੱਚ Diljit Dosanjh ਇੱਕ ਐਸੀ ਸਲਾਹ ਦੇ ਗਏ ਜੋ ਸ਼ਾਇਦ ਤੁਹਾਡੇ ਵੀ ਕੰਮ ਆਏਗੀ। Diljit Dosanjh ਨੂੰ ਅਕਸਰ ਲੋਕ ਪੁੱਛਦੇ ਨੇ ਕਿ ਤੁਸੀਂ ਬਦਲ ਗਏ ਹੋ ਤੇ ਇੰਨਾ ਕੁਝ ਹਾਸਿਲ ਤੁਸੀਂ ਕਿਵੇਂ ਕੀਤਾ। ਦਿਲਜੀਤ ਨੇ ਇੱਕ ਨੁਸਖਾ ਦੱਸਿਆ ਹੈ। ਦਿਲਜੀਤ ਦਾ ਕਹਿਣਾ ਹੈ ਕਿ ਦਿਨ ਦੇ ਵਿੱਚ ਜੇਕਰ ਤੁਸੀਂ ਆਪਣੇ ਵਾਸਤੇ 5 ਮਿੰਟ ਕੱਢ ਲਓਗੇ ਆਪਣੇ ਆਪ ਦੇ ਨਾਲ ਗੱਲ ਕਰਨ ਲਈ, ਤਾਂ ਦੁਨੀਆ ਬਦਲ ਜਾਏਗੀ। ਜ਼ਰਾ ਵੇਖੋ Diljit Dosanjh ਨੇ ਕਿਸ ਅੰਦਾਜ਼ ਦੇ ਵਿੱਚ ਇਹ ਸਾਰੀਆਂ ਗੱਲਾਂ ਆਪਣੀ ਆਡੀਅੰਸ ਨੂੰ ਸਮਝਾਈਆਂ ਨੇ। ਦਿਲ ਇਲੂਮੀਨਾਟੀ ਟੂਰ ਦੇ ਵਿੱਚ ਦਿਲਜੀਤ ਜਿੱਥੇ ਸਭ ਨੂੰ ਐਂਟਰਟੇਨ ਕਰ ਰਹੇ ਨੇ, ਉੱਥੇ ਹੀ ਇਨਸਪਾਇਰ ਕਰਨ ਦੇ ਵਿੱਚ ਵੀ ਪਿੱਛੇ ਨਹੀਂ ਹਟ ਰਹੇ।
ਮੈਂ ਸੱਚੀ ਗੱਲ ਦੱਸ ਰਿਹਾ ਆਪਣੇ ਪਰਸਨਲ ਐਕਸਪੀਰੀਅੰਸ ਦੇ ਨਾਲ, ਤੁਸੀਂ ਜ਼ਿੰਦਗੀ 'ਚ ਕੁਝ ਵੀ ਪਾਉਣਾ ਨਾ, ਮੈਂ ਆਪਣੇ ਤੋਂ ਛੋਟਿਆਂ ਨੂੰ ਦੱਸ ਰਿਹਾ, ਵੱਡਿਆਂ ਨੂੰ ਮੈਂ ਨਹੀਂ ਦੱਸਣਾ। ਆਪਣੇ ਆਪ ਨਾਲ ਬੈਠਣਾ ਸ਼ੁਰੂ ਕਰ ਦਿਓ। ਬੈਠਣਾ ਜ਼ਰੂਰੀ ਨਹੀਂ ਕਿ ਤੁਸੀਂ ਚੌਂਕੜੀ ਮਾਰ ਕੇ ਬਹਿਣਾ ਜਾਂ ਕਿੱਦਾਂ ਬਹਿਣਾ, ਤੁਸੀਂ ਲੇਟ ਵੀ ਸਕਦੇ ਹੋ। ਆਪਣੇ ਆਪ ਨਾਲ ਬੈਠਣਾ 5 ਮਿੰਟ ਸਿਰਫ ਆਪਣੇ ਆਪ ਦੇ ਲਈ, ਲਾਈਫ ਦੇ ਵਿੱਚ ਇੱਕ ਦਿਨ ਦੇ ਵਿੱਚ 5 ਮਿੰਟ ਆਪਣੇ ਆਪ ਦੇ ਲਈ ਜੇ ਤੁਸੀਂ ਕੱਢਣਾ ਸਟਾਰਟ ਕਰਦੇ ਹੋ, ਮੈਨੂੰ ਲੱਗਦਾ ਤੁਸੀਂ ਜੋ ਮਰਜ਼ੀ ਪਾ ਸਕਦੇ ਹੋ, ਜੋ ਤੁਸੀਂ ਸੋਚੋਗੇ ਉਹੀ ਹੋਣਾ, ਜੋ ਸੋਚੋਗੇ ਉਹੀ ਹੋਣਾ। ਤੁਸੀਂ ਇਹ ਆਸੇ-ਪਾਸੇ ਸਾਡੇ ਜਿੰਨਾ ਵੀ ਪ੍ਰੋਜੈਕਸ਼ਨ ਚੱਲ ਰਹੀ ਹੈ, ਉਹੀ ਹੈ ਜੋ ਅਸੀਂ ਸੋਚ ਰਹੇ ਹਾਂ। ਇਹ ਮੈਂ ਜਿਹੜਾ ਤੁਸੀਂ ਆ ਕੇ ਬੈਠੇ ਹੋ, ਇਹ ਤੁਸੀਂ ਆ ਕੇ ਨਹੀਂ ਬੈਠੇ, ਮੈਂ ਸੋਚਿਆ ਸੀ ਤੁਸੀਂ ਇੱਦਾਂ ਆ ਕੇ ਬੈਠੋਗੇ, ਤੁਸੀਂ ਤਾਂ ਬੈਠੇ ਹੋ। ਇਹ ਮੈਂ ਆਪਣਾ ਡ੍ਰੀਮ ਜੀ ਰਿਹਾ। ਔਰ ਤੁਸੀਂ ਜੋ ਵੀ ਸੋਚੋਗੇ, ਜਿਹੜੇ ਯੰਗਸਟਰ ਆ, ਤੁਸੀਂ ਜੋ ਵੀ ਸੋਚੋਗੇ ਉਹੀ ਹੋਣਾ ਤੁਹਾਡੇ ਨਾਲ ਲਾਈਫ ਵਿੱਚ।
ਇੱਥੇ ਬਹੁਤ ਟੱਚਿੰਗ ਸੀ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਭਾਵੇਂ 5 ਮਿੰਟ ਰਹਿ ਕੇ ਆਪਣੇ ਨਾਲ ਗੱਲ ਕਰਿਆ ਕਰੋ। It's a message ਜਿਹੜਾ ਅਸੀਂ ਆਪਣੇ ਨਾਲ ਲੈ ਕੇ ਜਾ ਰਹੇ ਹਾਂ। ਮੈਂ ਆਪਣੇ ਬੇਟੇ ਨੂੰ ਵੀ ਉਸੇ ਵੇਲੇ ਕਿਹਾ ਕਿ ਇਹਨੂੰ ਸੁਣੋ ਜੋ ਕਹਿ ਰਿਹਾ, ਤੇ ਇਹਨੇ ਸੁਣਿਆ ਵੀ, ਹੋਪਫੁਲੀ ਆਪਾਂ ਉਹਨੂੰ ਅਪਲਾਈ ਵੀ ਕਰਾਂਗੇ।
ਕਿ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ 5 ਮਿੰਟ ਆਪਣੇ ਨਾਲ ਬੈਠੋ ਤੇ ਆਪਣਾ ਯਾਦ ਕਰੋ ਤੇ ਪ੍ਰਮਾਤਮਾ ਦੇ ਨਾਲ ਜੁੜ ਕੇ ਰਹੋ, ਤੇ ਇਸ ਤਰ੍ਹਾਂ ਹੀ ਫੀਲ ਹੋ ਰਿਹਾ ਸੀਗਾ ਕਿ ਜਿਸ ਤਰ੍ਹਾਂ ਹਰ ਇੱਕ ਟਾਈਮ ਉਹ ਵਾਹਿਗੁਰੂ ਦੇ ਨਾਲ ਜੁੜੇ ਹੋਏ ਨੇ ਤੇ ਪ੍ਰਮਾਤਮਾ ਨੂੰ ਹਰ ਟਾਈਮ ਯਾਦ ਕਰਦੇ ਨੇ।